ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਦੇਸ਼ ਭਰ ਦੇ ਵਿੱਚ ਸ਼ਹੀਦ ਊਧਮ ਸਿੰਘ ਹੁਣਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ, ਨਮਨ ਕੀਤਾ ਗਿਆ, ਉਸ ਮਹਾਨ ਦੇਸ਼ ਦੇ ਮਹਾਨ ਸਪੂਤ ਨੂੰ ਯਾਦ ਕੀਤਾ ਗਿਆ। ਤਾਂ ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ modi ਤੋਂ ਲੈ ਕੇ ਹਰਿਆਣਾ ਦੇ CM ਤੱਕ ਸਭ ਨੇ ਇਸ ਮੌਕੇ ਸ਼ਰਧਾਂਜਲੀ ਅਰਪਿਤ ਕੀਤੀ। ਪਰ ਪੰਜਾਬ ਜਿਸ ਦਾ ਵਾਸੀ ਸੀ ਸ਼ਹੀਦ ਊਧਮ ਸਿੰਘ, ਪੰਜਾਬ ਨੇ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਦੇ ਉੱਪਰ ਰਾਜਸੀ ਸਮਾਗਮ ਹੈ ਜਿਹੜਾ ਉਹ ਸੁਨਾਮ ਦੇ ਵਿੱਚ ਕਰਵਾਇਆ। ਇਸ ਰਾਜਸੀ ਸਮਾਗਮ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਨਾਲ-ਨਾਲ ਵੱਡੇ ਪੱਧਰ ਦੇ ਉੱਪਰ ਦਿੱਲੀ ਦੀ ਲੀਡਰਸ਼ਿਪ ਵੀ ਮੌਜੂਦ ਰਹੀ। ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਨਾਲ ਅਰਵਿੰਦ kejriwal, ਮਨੀਸ਼ ਸਿਸੋਦੀਆ, ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ, ਉਹਨਾਂ ਦੇ ਨਾਲ ਵਿੱਤ ਮੰਤਰੀ ਤੇ ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ ਇੱਥੇ ਮੌਜੂਦ ਰਹੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਮਾਨ ਹੁਣਾਂ ਦੇ ਵੱਲੋਂ ਇਸ ਦੌਰਾਨ ਵੱਡੀ ਸੌਗਾਤ ਹੈ ਜਿਹੜੀ ਉਹ ਸੁਨਾਮ ਵਾਸੀਆਂ ਨੂੰ ਦਿੱਤੀ ਗਈ। ਪਚਾਸੀ ਕਰੋੜ ਰੁਪਏ ਦੇ ਪ੍ਰੋਜੈਕਟ ਨੇ ਜਿਹੜੇ CM ਮਾਨ ਨੇ ਸੁਨਾਮ ਵਾਸੀਆਂ ਨੂੰ ਦੇ ਦਿੱਤੇ ਨੇ। ਇਹ ਪਚਾਸੀ ਕਰੋੜ ਦੇ ਜਿਹੜੇ ਪ੍ਰੋਜੈਕਟ ਨੇ ਇਹ ਆਉਣ ਵਾਲੇ ਸਾਲ ਤੋਂ ਡੇਢ ਸਾਲ ਦੇ ਵਿੱਚ ਵਿੱਚ ਕੰਪਲੀਟ ਹੋ ਜਾਣਗੇ ਤੇ ਕੰਪਲੀਟ ਹੋਣ ਤੋਂ ਬਾਅਦ ਸੁਨਾਮ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਪਰ ਜਿਹੜੀ ਰਾਹਤ ਹੈ ਮਿਲਣ ਜਾ ਰਹੀ ਹੈ, ਕਿਉਂਕਿ ਇੱਕੋ ਬਿਲਡਿੰਗ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਘੱਟੋ ਘੱਟ ਸੱਤ ਤੋਂ ਅੱਠ ਦਫ਼ਤਰ ਨੇ ਜਿਹੜੇ ਉਹ ਬਣਾਏ ਜਾ ਰਹੇ ਨੇ, ਜੋ ਕਿ ਪਬਲਿਕ ਦੇ ਲਈ ਬਹੁਤ ਸਹੂਲਤ ਵਾਲੇ ਹੋਣਗੇ। ਅਜਿਹੇ ਦੇ ਵਿੱਚ ਜਿੱਥੇ ਉਹਨਾਂ ਨੇ ਸ਼ਹੀਦ ਊਧਮ ਸਿੰਘ ਉਹਨਾਂ ਨੂੰ ਸ਼ਰਧਾਂਜਲੀਆਂ ਅਰਪਿਤ ਕੀਤੀਆਂ, ਇਹਨਾਂ ਪ੍ਰੋਜੈਕਟਸ ਦਾ ਉਦਘਾਟਨ ਕੀਤਾ, ਤਾਂ ਉੱਥੇ ਹੀ ਆਪਣੇ ਸੰਬੋਧਨ ਦੇ ਵਿੱਚ ਸ਼ਹੀਦ ਊਧਮ ਸਿੰਘ ਨੂੰ ਯਾਦ ਕਰਨ ਦੇ ਨਾਲ-ਨਾਲ ਸਿਆਸੀ ਪੱਧਰ ਤੇ ਵੀ ਕੁਝ ਗੱਲਾਂ ਨਜ਼ਰ ਕਰਦੇ ਆਏ ਭਗਵੰਤ ਮਾਨ, ਉਹਨਾਂ ਦੇ ਨਾਲ ਅਰਵਿੰਦ kejriwal ਤੇ CM ਦੇ ਨਾਲ ਜਿਹੜੇ ਮੌਜੂਦ ਸੀਗੇ ਪ੍ਰਧਾਨ ਮੌਜੂਦਾ ਅਮਨ ਅਰੋੜਾ। ਕੀ ਕੁਝ ਕਹਿਣਾ ਇਹਨਾਂ ਲੀਡਰਾਂ ਦਾ, ਆਓ ਸੁਣਦੇ ਹਾਂ।
ਸਾਥੀਓ, ਹੋਰ ਮੇਰੇ ਲਈ ਇੱਕ ਮਾਣ ਦੀ ਗੱਲ ਹੈ ਕਿ ਅੱਜ ਤੋਂ ਤਕਰੀਬਨ ਬੱਤੀ ਸਾਲ ਪਹਿਲਾਂ ਮੇਰੇ ਪਿਤਾ ਸਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਜਦੋਂ ਇਸ ਹਲਕੇ ਦੀ, ਇਸ ਪਵਿੱਤਰ ਧਰਤੀ ਦੀ ਨੁਮਾਇੰਦਗੀ ਕਰਦੇ ਸੀਗੇ, ਉਸ ਸਮੇਂ ਉਹਨਾਂ ਨੂੰ ਮੌਕਾ ਮਿਲਿਆ ਕਿ ਰਾਜ ਪੱਧਰੀ ਸਮਾਗਮ ਹਰ ਸਾਲ ਇਕੱਤੀ ਜੁਲਾਈ ਨੂੰ ਸੁਨਾਮ ਦੇ ਵਿੱਚ ਮਨਾਇਆ ਜਾਊਗਾ। ਉਹਨਾਂ ਵੇਲੇ ਸ਼ੁਰੂ ਹੋਇਆ ਤੇ ਅੱਜ ਮੇਰੇ ਲਈ ਇਹ ਮਾਣ ਦੀ ਗੱਲ ਹੈ ਕਿ ਮੈਨੂੰ ਅੱਜ ਉਸ ਪਿਰਤ ਨੂੰ ਅੱਗੇ ਵਧਾਉਣ ਦਾ ਮੌਕਾ ਜਿਹੜਾ ਉਹ ਮਿਲ ਰਿਹਾ ਹੈ। ਸਾਥੀਓ, ਮੇਰੇ ਵੀਰੋ, ਕਿਸ ਕੰਮ ਦੇ ਲਈ ਸ਼ਹੀਦ ਊਧਮ ਸਿੰਘ ਜੀ ਉਹਨਾਂ ਨੇ ਆਪਦੀਆਂ ਜਾਨਾਂ ਵਾਰੀਆਂ ਆਜ਼ਾਦੀ ਲੈਣ ਦੇ ਲਈ ਕਿ ਤਾਂ ਕਿ ਆਜ਼ਾਦ ਹੋਈਏ, ਆਪਦਾ ਸੰਵਿਧਾਨ ਹੋਵੇ, ਆਪਦੇ ਫੈਸਲੇ ਆਪ ਕਰ ਸਕੀਏ। ਤੇ ਅੱਜ ਮਾਣ ਹੈ ਇਸ ਗੱਲ ਦਾ ਕਿ ਅਰਵਿੰਦ ਜੀ ਔਰ ਮਾਨ ਸਾਹਿਬ ਹੋਣਾਂ ਦੀ ਇੱਕ ਟੀਮ ਦਾ ਹਿੱਸਾ ਬਣ ਕੇ ਅੱਜ ਜੋ ਪੰਜਾਬ ਸਰਕਾਰ ਅਰਵਿੰਦ ਜੀ ਦੇ ਜੀ ਦੂਰ ਅੰਦੇਸ਼ੀ ਦੀ ਦੇ ਨਾਲ ਔਰ ਮਾਨ ਸਾਹਿਬ ਦੀ ਸਾਫ਼ ਨੀਅਤ ਦੇ ਨਾਲ ਜੋ ਪੰਜਾਬ ਦੇ ਵਿੱਚ ਪੰਜਾਬ ਹਿਤੈਸ਼ੀ, ਪੰਜਾਬ ਪੰਜਾਬੀਅਤ ਤੇ ਪੰਜਾਬੀਅਤ ਦੀ ਚੜ੍ਹਦੀ ਕਲਾ ਦੇ ਲਈ ਜੋ ਫੈਸਲੇ ਲੈ ਰਹੇ ਨੇ, ਚਾਹੇ ਉਹ ਸਿਹਤ ਸਹੂਲਤਾਂ ਦੀ ਗੱਲ ਕਰ ਲਈਏ, ਸਿੱਖਿਆ ਦੀ ਗੱਲ ਕਰ ਲਈਏ, ਹਰ ਘਰ ਦੀ ਬਾਂਹ ਫੜਨ ਵਾਲਾ ਵਾਲਾ ਕੰਮ ਕਰ ਲਈਏ, ਜੇ ਤਿੰਨ ਸੌ ਯੂਨਿਟ ਹਰ ਘਰ ਨੂੰ ਬਿਜਲੀ ਫ੍ਰੀ ਦੇ ਕੇ ਪਚਵੰਜਾ ਹਜ਼ਾਰ ਨੌਕਰੀਆਂ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਤੇ ਅਨੇਕਾਂ ਇਹੋ ਜਿਹੇ ਕੰਮ ਜੇ ਗਿਣਾਉਣ ਲੱਗ ਗਿਆ ਤਾਂ ਸਮਾਂ ਬਹੁਤ ਲੱਗ ਜਾਣਾ। ਮੇਰੇ ਨਾਲੋਂ ਵੱਧ ਤੁਸੀਂ ਜਾਣਕਾਰ ਹੋ ਕਿ ਕਿਵੇਂ ਟੇਲਾਂ ਦੇ ਉੱਪਰ ਪਾਣੀ ਪਹੁੰਚਾਤਾ, ਕਿਵੇਂ ਦਿਨੇ ਬਿਜਲੀ ਦੇਤੀ। ਉਹ ਸਾਰੀ ਦੇਣ ਹੈ ਜਿਹੜੀ ਉਹ ਇਹਨਾਂ ਦੀ ਸਾਫ਼ ਨੀਅਤ ਔਰ ਨੀਤੀ ਨੂੰ ਜਾਂਦਾ। ਮੇਰੇ ਵੀਰੋ, ਅੱਜ ਮੇਰੇ ਵੀਰ ਗੋਲਡੀ ਜੀ ਨੇ ਗੱਲ ਕੀਤੀ, ਇਹੀ ਸੱਜਦਾ ਹੁੰਦਾ ਕਿ ਜਦੋਂ ਮੈਂ ਔਰ ਮੇਰੇ ਬਹੁਤ ਸਾਰੇ ਐਮਐਲਏ ਸਾਥੀਆਂ ਨੇ kejriwal ਸਾਹਿਬ ਨੂੰ ਔਰ ਮਾਨ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਕਿ ਜੀ ਸਾਡੇ ਇਲਾਕਿਆਂ ਦੇ ਵਿੱਚ ਤਾਂ ਇਕੱਤੀ ਜੁਲਾਈ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਪਵਿੱਤਰ ਤਿਉਹਾਰਾਂ ਵਾਂਗੂ ਮਨਾਇਆ ਜਾਂਦਾ। ਕਿਤੇ ਮੈਡੀਕਲ ਡੈਂਟਲ ਕੈਂਪ ਲੱਗ ਰਹੇ ਨੇ, ਕਿਤੇ ਖੂਨਦਾਨ ਕੈਂਪ ਲੱਗ ਰਹੇ ਨੇ, ਕਿਤੇ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪੈ ਰਹੇ ਨੇ। ਤੇ ਉਹਦੇ ਲਈ ਛੁੱਟੀ ਦੀ ਬੇਨਤੀ ਜਦੋਂ ਕੀਤੀ ਤੇ ਮੇਰੇ ਦੋਨੋਂ ਸਤਿਕਾਰਯੋਗ ਲੀਡਰਾਂ ਨੇ ਮਿੰਟ ਦੇ ਵਿੱਚ ਪ੍ਰਵਾਨ ਕੀਤੀ, ਤੇ ਤਾਈਓ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇੱਥੇ ਮੇਰੇ ਸਾਥੀ, ਮੇਰੇ ਵੀਰ ਸਜਦਾ ਕਰਨ ਦੇ ਲਈ ਪਹੁੰਚੇ ਨੇ। ਆਹ ਰੋਡ ਪਟਿਆਲਾ ਤੋਂ ਸੁਨਾਮ ਤੱਕ ਦੀ ਬੜੀ ਮੰਗ ਸੀ ਲੰਬੇ ਸਮੇਂ ਤੋਂ ਕਿ ਜੀ ਇਹਦਾ ਨਾਮ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਹੋਣਾ ਚਾਹੀਦਾ ਹੈ। ਬੜੀ ਭਾਜਪਾ ਵਾਲੇ ਹੋਰ ਸਾਥੀਆਂ ਨੇ, ਮੈਂ ਕੋਈ ਰਾਜਨੀਤੀ ਨਹੀਂ ਕਰਨੀ ਚਾਹੁੰਦਾ, ਬੜਾ ਲੰਬਾ ਸਮਾਂ ਰਾਜਨੀਤੀ ਕੀਤੀ, ਤੇ ਜਦੋਂ ਜਾ ਕੇ ਅਸੀਂ ਇੱਕ ਵਾਰੀ ਬੇਨਤੀ ਕੀਤੀ ਕਿ ਜੀ ਇਸ ਰੋਡ ਦਾ ਨਾਮਕਰਨ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਹੋਣਾ ਚਾਹੀਦਾ ਤਾਂ ਕਿ ਰਹਿੰਦੀ ਦੁਨੀਆ ਤੱਕ ਕਿਹੜਾ ਰਸਤਾ ਸ਼ਹੀਦ ਊਧਮ ਸਿੰਘ ਦਿਖਾ ਕੇ ਗਏ ਨੇ, ਉਸ ਰਸਤੇ ਦੇ ਉੱਪਰ ਸਾਡੀ ਆਉਣ ਵਾਲੀ ਪੀੜ੍ਹੀ ਚੱਲ ਸਕੇ, ਤੇ ਭਵਾਨੀਗੜ੍ਹ, ਸੁਨਾਮ, ਭੀਖੀ, ਕੋਟ ਸ਼ਮੀਰ ਜਿਹੜੀ ਕਿ ਸਟੇਟ ਹਾਈਵੇ ਹੈ, ਉਹਦਾ ਨਾਮਕਰਨ ਹੈ ਜਿਹੜਾ ਅੱਜ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਰ ਦਿੱਤਾ। ਤੇ ਮੈਂ ਕੋਟਨ ਕੋਟ ਧੰਨਵਾਦ ਕਰਦਾ ਅਰਵਿੰਦ ਜੀ ਦਾ ਔਰ ਮਾਨ ਸਾਹਿਬ ਦਾ। ਇਹਦੇ ਨਾਲ ਹੀ ਮੈਂ ਉਹਨਾਂ ਮੇਰੇ bjp ਦੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਤੁਸੀਂ ਨਾਮ ਦੀ ਰਾਜਨੀਤੀ ਲੈ ਕੇ ਬੜਾ ਲੰਬਾ ਸਮਾਂ ਕਰਦੇ ਰਹੇ, ਪੰਜਾਬ ਸਰਕਾਰ ਵੱਲੋਂ ਪ੍ਰਪੋਜ਼ਲ ਜਾ ਚੁੱਕੀ, ਮੁੱਖ ਮੰਤਰੀ ਭਗਵੰਤ ਮਾਨ ਜੀ ਚਿੱਠੀ ਲਿਖ ਚੁੱਕੇ ਕੇਂਦਰ ਸਰਕਾਰ ਨੂੰ ਕਿ ਜੋ ਪਟਿਆਲਾ ਤੋਂ ਭਵਾਨੀਗੜ੍ਹ ਤੱਕ ਦੀ ਸੜਕ ਹੈ ਜਿਹੜੀ ਕਿ ਨੈਸ਼ਨਲ ਹਾਈਵੇ ਹੈ, ਉਹਦਾ ਨਾਮ ਵੀ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਰੱਖਿਆ ਜਾਵੇ। ਤੇ ਮੇਰੇ ਵੀਰੋ, ਅੱਜ ਉਹਦੀ ਵੀ ਅਸੀਂ ਮੰਗ ਕਰਦੇ ਹਾਂ ਕਿ ਉਹ ਵੀ ਕੇਂਦਰ ਸਰਕਾਰ ਨੂੰ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਉਹ ਰੱਖਿਆ ਜਾਣਾ ਚਾਹੀਦਾ। ਔਰ ਬਾਕੀ ਰਹੀ ਆ ਕੰਮਾਂ ਦੀ ਗੱਲ, ਤੁਸੀਂ ਵੀਡੀਓ ਵੀ ਦੇਖੀ ਹੋਣੇ, ਅਰਵਿੰਦ ਜੀ ਨੇ, ਮਾਨ ਸਾਹਿਬ ਨੇ ਉਹਦਾ ਉਦਘਾਟਨ ਵੀ ਕੀਤਾ। ਸਾਥੀਓ, ਪਚਾਸੀ ਕਰੋੜ ਦੇ ਉਹ ਕੰਮ ਜਿਹੜੇ ਕਿ ਲੰਬੇ ਸਮੇਂ ਸ਼ਹਿਰ ਦੀ, ਇਲਾਕੇ ਦੀ, ਹਲਕੇ ਦੀ ਔਰ ਕੰਬੋਜ ਭਾਈਚਾਰੇ ਦੀ ਦੀ ਮੈਂ ਸਮਝਦਾ ਕਿ ਸ਼ਾਇਦ ਉਹਨਾਂ ਨੇ ਕਈਆਂ ਦੀ ਤਾਂ ਮੰਗ ਵੀ ਨਹੀਂ ਕੀਤੀ ਸੀਗੀ, ਪਰ ਮੈਂ ਇਹ ਆਪਦਾ ਫਰਜ਼ ਸਮਝਿਆ ਕਿ ਉਹ ਸਾਰੀਆਂ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਸਟੇਡੀਅਮ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਬੱਸ ਸਟੈਂਡ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਾਲਜ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਸੁਨਾਮ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਦੇ ਉੱਪਰ ਐਸਯੂਐਸ ਕਾਲਜ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਦੇ ਉੱਪਰ ਜੋ ਐਡਮਿਨਿਸਟ੍ਰੇਟਿਵ ਕੰਪਲੈਕਸ ਹੈ, ਐਸਡੀਐਮ ਕੰਪਲੈਕਸ ਹੈ, ਉਹਦੀ ਗੱਲ ਹੋਵੇ, ਜਿੰਨੇ ਸੰਸਥਾਵਾਂ, ਜਿੰਨੀਆਂ ਸੰਸਥਾਵਾਂ, ਜਿੰਨੀਆਂ ਇਮਾਰਤਾਂ ਜੋ ਸ਼ਹੀਦ ਊਧਮ ਸਿੰਘ ਦੇ ਨਾਂ ਦੇ ਉੱਪਰ ਸੀ, ਅੱਜ ਤੋਂ ਪਚਾਸੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹਨਾਂ ਦਾ ਉਹਨਾਂ ਦਾ ਨਵੀਨੀਕਰਨ ਹੈ ਜਿਹੜਾ, ਉਹਦਾ ਕੰਮ ਹੈ ਜਿਹੜਾ ਸਾਥੀਓ ਮੇਰੇ ਵੀਰੋ ਉਹ ਹੋ ਚੁੱਕਿਆ।
ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਇਹ ਕੋਈ ਆਸਾਨ ਨਹੀਂ ਹੈਗਾ, ਇਹ ਸਾਡਾ ਫਰਜ਼ ਹੈ। ਸ਼ਹੀਦਾਂ ਨੂੰ ਮਾਣ ਸਤਿਕਾਰ, ਉਹਨਾਂ ਦੇ ਨਾਂ ਤੇ ਯਾਦਗਾਰਾਂ, ਸਕੂਲ, ਕਾਲਜ, ਉਹਨਾਂ ਦੇ ਨਾਂ ਤੇ ਵਿਕਾਸ ਦੇ ਕੰਮ, ਇਹ ਕੋਈ ਆਸਾਨ ਨਹੀਂ ਹੈਗਾ, ਇਹ ਸਾਡਾ ਫਰਜ਼ ਹੈ। ਅੱਜ ਉਸ ਫਰਜ਼ ਨੂੰ ਅਸੀਂ ਨਿਭਾ ਰਹੇ ਹਾਂ। शहीदों की चिताओं पर लगेंगे हर वर्ष मेले, वतन पे मिटने वालों का यही बाकी निशान होगा। ਵੀਰੋ, ਆਪਾਂ ਜਿਹੜੇ ਲੋਕਲ ਪਿੰਡਾਂ ਤੋਂ ਆਏ ਆ, ਸੁਨਾਮ ਸ਼ਹਿਰ ਤੋਂ, ਆਪਾਂ ਜਾਣਦੇ ਹਾਂ ਕਿ ਕਿਵੇਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਡਿਊਟੀ ਲੱਗੀ ਪਾਣੀ ਪਿਆਉਣ ਦੀ ਜ਼ਖਮੀਆਂ ਨੂੰ, ਉੱਥੇ ਤੜਫਦੇ ਲੋਕਾਂ ਨੂੰ ਦੇਖ ਕੇ ਭਗਤ ਸਿੰਘ, ਸ਼ਹੀਦ ਊਧਮ ਸਿੰਘ ਜੀ ਦਾ ਖੂਨ ਖੌਲਿਆ ਤੇ ਉਹਨਾਂ ਨੇ ਮਿੱਟੀ ਦੀ ਕਸਮ ਖਾਧੀ ਕਿ ਮੈਂ ਬਦਲਾ ਲਵਾਂਗਾ। ਚੱਲ ਪਏ ਆਪਣੇ ਮਿਸ਼ਨ ਵੱਲ ਨੂੰ। ਗਦਰੀ ਬਾਬਿਆਂ ਨਾਲ ਵੀ ਮੇਲ ਹੋਏ, ਚਿੱਠੀ ਪੱਤਰ, ਇੱਕ ਵਾਰੀ ਆ ਵੀ ਗਏ ਵਾਪਸ। ਇੱਥੇ ਉਹਨਾਂ ਕੋਲੋਂ ਗਦਰੀ ਲਿਟਰੇਚਰ ਫੜਿਆ ਗਿਆ, ਤਿੰਨ ਪਿਸਤੌਲ ਫੜੇ ਗਏ, ਪੰਜ ਸਾਲ ਦੀ ਸਜ਼ਾ ਹੋ ਗਈ। ਸਜ਼ਾ ਤੋਂ ਬਾਅਦ ਦੁਬਾਰਾ ਫੇਰ ਆਪਣੇ ਮਿਸ਼ਨ ਤੇ ਚਲੇ ਗਏ। ਇੱਕੀ ਸਾਲ ਅੱਗ ਬਾਲੀ ਰੱਖੀ ਉਸ ਯੋਧੇ ਨੇ ਆਪਣੀ ਹਿੱਕ 'ਚ, ਇੱਕੀ ਸਾਲ।
ਐਦਾਂ ਦੀਆਂ ਬਹੁਤ ਘੱਟ ਉਦਾਹਰਨਾਂ ਮਿਲਦੀਆਂ ਨੇ। ਕੋਈ ਨਿੱਜੀ ਦੁਸ਼ਮਣੀਆਂ ਤਾਂ ਚੱਲ ਸਕਦੀਆਂ ਨੇ, ਚਾਚੇ ਤਾਇਆਂ ਦੀਆਂ, ਮਾਮਿਆਂ ਫੁੱਫੜਾਂ ਦੀਆਂ ਵੀ ਵੀਹ ਵੀਹ ਸਾਲ, ਤੀਹ ਤੀਹ ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਇੱਕ ਦੂਜੇ ਦੇ ਅਖੰਡ ਪਾਠਾਂ ਤੇ, ਇੱਕ ਦੂਜੇ ਦੇ ਭੋਗਾਂ ਤੇ, ਇੱਕ ਦੂਜੇ ਦੇ ਵਿਆਹਾਂ ਤੇ ਨਹੀਂ ਜਾਂਦੇ। ਪਰ ਦੇਸ਼ ਵਾਸਤੇ ਇੱਕੀ ਸਾਲ ਆਪਦੇ ਹਿੱਕ ਦੇ ਵਿੱਚ, ਛਾਤੀ ਦੇ ਵਿੱਚ ਇੱਕ ਗੰਢ ਬਣਾ ਕੇ ਰੱਖਣੀ ਬਹੁਤ ਔਖਾ ਕੰਮ ਹੈ ਮਿੱਤਰੋ, ਦੇਸ਼ ਵਾਸਤੇ ਬਹੁਤ ਔਖਾ ਕੰਮ ਹੈ। ਨਿੱਜੀ ਨਿੱਜੀ ਤਾਂ ਕੋਈ ਲੜਾਈਆਂ ਚੱਲ ਪੈਂਦੀਆਂ। ਇਸੇ ਕਰਕੇ ਹੀ ਅੱਜ ਫਿਰ ਆਪਾਂ ਇੱਥੇ ਮੱਥਾ ਟੇਕਣ ਆਉਂਦੇ ਹਾਂ, ਇਸੇ ਕਰਕੇ ਉਹਨਾਂ ਨੂੰ ਸਜਦਾ ਕਰਨ ਆਉਂਦੇ ਹਾਂ। ਔਰ ਜਾ ਕੇ ਉੱਥੇ ਬੜੇ ਮੌਕੇ ਮਿਲੇ ਸਰ ਮਾਈਕਲ ਅਡਵਾਇਰ ਨੂੰ ਮਾਰਨ ਦੇ। ਸਰ ਦੀ ਉਪਾਧੀ ਸੀ ਉਹਨਾਂ ਕੋਲੇ, ਸਰ ਦੀ ਉਪਾਧੀ ਅੰਗਰੇਜ਼ ਆਪਣੇ ਪਿੱਠੂਆਂ ਨੂੰ ਦਿੰਦੇ ਹੁੰਦੇ ਸੀ, ਆਪਣੇ ਕੋਲੇ ਵੀ ਨੇ ਇੱਥੇ ਸਾਰਾ। ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਕਾਂਡ ਵਾਲੇ ਦਿਨ ਸ਼ਾਮ ਨੂੰ ਜਨਰਲ ਡਾਇਰ ਨੂੰ ਰੋਟੀ ਖਵਾਈ ਸੀ ਤੇ ਉਹਦੇ ਬਦਲੇ ਉਹਨਾਂ ਨੇ ਫਿਰ ਬਹੁਤ ਉਹਨਾਂ ਨੂੰ ਜਗੀਰ ਦਿੱਤੀ ਸੀ। ਉਹਨਾਂ ਨੂੰ ਵੀ ਸਰ ਕਹਿੰਦੇ ਨੇ। ਉਹਨਾਂ ਦਾ ਇੱਕ ਹੋਣਹਾਰ ਇੱਥੇ ਨਾਭੇ ਬੈਠਾ ਹੈ। ਪਹਿਲਾਂ ਦੂਜੀਆਂ ਗੋਲੀਆਂ ਮਾਰਨ ਵਾਲਿਆਂ ਨੂੰ ਸਨਮਾਨਿਤ ਕਰੀ ਗਏ, ਬਾਅਦ ਚ ਚਿੱਟੇ ਦੀਆਂ ਗੋਲੀਆਂ ਖੁਆਈ ਗਏ। ਉਹ ਸਰ ਨੇ ਜੀ। ਸ਼ਹੀਦ ਆਜ਼ਮ ਊਧਮ ਸਿੰਘ ਕਹਿੰਦਾ ਇਦਾਂ ਨਹੀਂ, ਧੋਖੇ ਨਾਲ ਨਹੀਂ, ਕਹਿ ਕੇ ਕਹਿ ਕੇ ਕੰਮ ਕਰੂੰਗਾ। ਮੈਂ ਬਹੁਤ ਵਾਰੀ ਇੰਗਲੈਂਡ ਸ਼ੋਅ ਵਗੈਰਾ ਕਰਨ ਗਿਆ। ਆਮ ਤੌਰ ਤੇ ਸੈਟਰਡੇ ਸੰਡੇ ਸ਼ੋਅ ਹੁੰਦੇ ਆ, ਦੋ ਤਿੰਨ ਚਾਰ ਦਿਨ ਵਿਹਲੇ ਹੁੰਦੇ ਆ, ਘੁੰਮਣ ਘਾਮਣ ਚਲੇ ਜਾਂਦੇ ਆ ਕਲਾਕਾਰ। ਮੈਂ ਤਾਂ ਇਹੀ ਕਹਿੰਦਾ ਸੀ, ਮੈਨੂੰ ਤਾਂ ਕੈਂਗਸਟਨ ਹਾਲ ਦਿਖਾ ਕੇ ਲਿਆਓ। ਕੈਂਗਸਟਨ ਹਾਲ ਜਿਹੜਾ, ਮੈਨੂੰ ਉਹ ਪੌੜੀਆਂ ਦਿਖਾ ਦਿਓ ਜਿੱਥੋਂ ਦੀ ਉਹ ਚੜਿਆ ਸੀ, ਅੰਦਰ ਗਿਆ ਸੀ। ਸਾਈਡ ਤੋਂ ਪੌੜੀਆਂ ਨੇ ਮੈਂ ਦੇਖੀਆਂ ਹੋਈਆਂ ਨੇ ਵੀ ਇੱਥੋਂ ਅੰਦਰ ਚਲਾ ਗਿਆ ਜੀ। ਜਦੋਂ ਮਾਈਕਲ ਅਡਵਾਇਰ ਨੇ ਇਹ ਗੱਲ ਕਹੀ ਕਿ ਅੱਜ ਤੋਂ ਇੱਕੀ ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਬਗਾਵਤ ਉੱਠੀ, ਜਿਹਨੂੰ ਮੈਂ ਗੋਲੀਆਂ ਦਾ ਆਰਡਰ ਦੇ ਕੇ ਉਹ ਖੂਨ ਠੰਡੇ ਕਰਤੇ ਲੋਕਾਂ ਦੇ ਉੱਤੇ। ਨਾਲ ਦੀ ਨਾਲ ਉੱਠ ਕੇ ਕਿਤਾਬ ਚੋਂ ਪਿਸਤੌਲ ਕੱਢ ਕੇ ਛਾਤੀ 'ਚ ਗੋਲੀਆਂ ਮਾਰ ਕੇ ਪਿਸਤੌਲ ਧਰਤਾ, ਕਹਿੰਦਾ ਮੈਨੂੰ ਫੜ ਲਓ, ਮੇਰਾ ਕੰਮ ਹੋ ਗਿਆ। ਵੀਰੋ, ਕੋਈ ਮਾਫੀ ਨਹੀਂ ਮੰਗੀ, ਕੋਈ ਚਿੱਠੀ ਨਹੀਂ ਲਿਖੀ ਮੈਨੂੰ ਛੱਡ ਦਿਓ, ਮੈਨੂੰ ਆਹ ਕਰ ਦਿਓ, ਮੇਰੇ ਤੇ ਰਹਿਮ ਕਰ ਦਿਓ। ਨਾ, ਆ ਜਿਹੜੀ ਕੁਰਬਾਨੀ ਹੈ, ਇਹ ਮਿਸਾਲਾਂ ਨਹੀਂ ਮਿਲਦੀਆਂ ਦੁਨੀਆ 'ਚ। ਕਿਸਮਤ ਵਾਲੇ ਹਾਂ ਅਸੀਂ ਕਿ ਪ੍ਰਮਾਤਮਾ ਨੇ ਉਸ ਧਰਤੀ ਤੇ ਜਨਮ ਦਿੱਤਾ, ਉਸ ਪੱਤਣ ਦਾ ਪਾਣੀ ਪੀਣ ਦਾ ਮੌਕਾ, ਉਸ ਸ਼ਹਿਰ ਦੇ ਵਿੱਚ ਪੜ੍ਹਾਈ ਦਾ ਮੌਕਾ ਮਿਲਿਆ, ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ। ਨਾਨਕੇ ਇੱਥੇ ਨੇ, ਇੱਕੋ ਪੱਤਣ ਦਾ ਪਾਣੀ ਪੀਂਦੇ, ਪੰਦਰਾਂ ਕਿਲੋਮੀਟਰ ਪਿੰਡ ਹੈ, ਸ਼ਹਿਰ ਸਾਨੂੰ ਇਹੀ ਪੈਂਦਾ। ਸੋ ਪ੍ਰਮਾਤਮਾ ਨੇ ਜਿੱਥੇ ਸਾਨੂੰ ਪੈਦਾ ਕੀਤਾ, ਅਸੀਂ ਤਾਂ ਕੋਟਨ ਕੋਟ ਸ਼ੁਕਰਾਨਾ ਹੀ ਕਰਦੇ ਹਾਂ ਕਿ ਸਾਨੂੰ ਉਹਨਾਂ ਸ਼ਹੀਦਾਂ ਦੀ ਧਰਤੀ ਤੇ ਜਨਮ ਦਿੱਤਾ ਹੈ। ਅਸੀਂ ਤਾਂ ਉਹਨਾਂ ਦੇ ਪੈਰਾਂ ਦੇ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਜੇ ਮੌਕਾ ਮਿਲਿਆ ਥੋੜਾ ਬਹੁਤ ਉਹਨਾਂ ਦੇ ਕਦਮਾਂ ਤੇ ਇੱਕ ਦੋ ਪਰਸੈਂਟ ਵੀ ਚੱਲਣ 'ਚ ਕਾਮਯਾਬ ਹੋ ਗਏ, ਇਹ ਦੇਸ਼ ਵਰਗਾ ਦੇਸ਼ ਹੈ ਨਹੀਂ ਕਿਤੇ ਵੀਰੋ। ਆਜ਼ਾਦੀ ਹਜੇ ਪਹੁੰਚੀ ਨਹੀਂ ਆਮ ਲੋਕਾਂ ਤੱਕ, ਆਜ਼ਾਦੀ ਪਹੁੰਚੀ ਨਹੀਂ ਹਜੇ ਆਮ ਲੋਕਾਂ ਤੱਕ। ਆਜ਼ਾਦੀ ਨੂੰ ਆਮ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ, ਔਰ ਕਾਫੀ ਹੱਦ ਤੱਕ ਪੰਜਾਬ 'ਚ ਆਪਾਂ ਕਾਮਯਾਬ ਹੋ ਰਹੇ ਹਾਂ, ਕਿਉਂਕਿ ਆਜ਼ਾਦੀ ਉਸ ਦਿਨ ਮੰਨੀ ਜਾਊਗੀ ਆਮ ਲੋਕਾਂ ਕੋਲੇ ਪਹੁੰਚੀ ਜਿਸ ਦਿਨ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ, ਜਿਸ ਦਿਨ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਕ ਅਫਸਰ ਬਣਨ ਲੱਗ ਗਏ, ਜਿਸ ਦਿਨ ਥਾਣਿਆਂ ਦੇ ਵਿੱਚ ਬਿਨਾਂ ਕਿਸੇ ਸਿਫਾਰਿਸ਼ ਤੋਂ ਕੰਮ ਹੋਣ ਲੱਗ ਗਏ, ਬਿਨਾਂ ਕਿਸੇ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ, ਆਜ਼ਾਦੀ ਉਦੋਂ ਮੰਨੀ ਜਾਊ। ਹਜੇ ਤਾਂ ਲਾਲ ਬੱਤੀ ਵਾਲਿਆਂ ਕੋਲੇ, ਮਹਿਲਾਂ ਵਾਲਿਆਂ ਕੋਲੇ ਬੈਠੀ ਹੈ ਆਜ਼ਾਦੀ। ਆਪਾਂ ਤਾਂ ਉਹੀ ਪੰਦਰਾਂ ਅਗਸਤ ਬਸ ਉਹੀ ਕਰ ਜਾਂਦੇ ਆ ਕੰਮ ਆਪਣਾ, ਤਾਂ ਲਾਲ ਕਿਲੇ ਤੋਂ ਬੋਲੀ ਜਾਂਦੇ ਆ। ਜਿਹੜਾ ਵੀ ਪ੍ਰਧਾਨ ਮੰਤਰੀ ਹੁੰਦਾ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਆ, ਉਹ ਉਹ ਅਫਸਰ ਲਿਖ ਕੇ ਦੇ ਦਿੰਦੇ ਨੇ ਭਾਸ਼ਣ, ਉਹੀ ਹੈ, ਉਹ ਪੜ੍ਹ ਦਿੰਦਾ ਜੀ। ਅੱਤਵਾਦ ਤੇ ਚਿੰਤਾ ਪ੍ਰਗਟ, ਗਰੀਬੀ ਤੇ ਥੋੜੀ ਜਿਹੀ ਜ਼ਿਆਦਾ ਚਿੰਤਾ ਪ੍ਰਗਟ, ਮਹਿੰਗਾਈ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ। ਬਸ ਪੰਦਰਾਂ ਅਗਸਤ। ਉਹ ਮੈਂ ਕਿਹਾ ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋ ਗਏ ਹੋਣੇ। ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ, ਘੱਟੋ ਘੱਟ ਭਾਸ਼ਣ ਤਾਂ ਬਦਲ ਲਓ।
महान शहीद ऊधम सिंह जी के शहादत दिवस को मनाने के लिए इकट्ठे हुए हैं। मुझे ये बताने की जरूरत नहीं है कि उन्होंने कितनी बड़ी शहादत दी थी देश के लिए, किस तरह से जलियांवाला बाग का उन्होंने इक्कीस साल के बाद सर ड्वायर का, का कत्ल करके उन्होंने बदला लिया और फिर अपने आप को शहीद उन्होंने समर्पण कर दिया उनके अंग्रेजों के सामने। अभी कुछ दिन पहले मेरे पास कंबोज भाईचारे के कई लोग आए थे। आज इस समागम में मेरे को आमंत्रित करने के लिए मैं उन सब का बहुत बहुत तहे दिल से शुक्रिया अदा करता हूं। आज उन लोगों की वजह से आपके बीच में आने का मौका मिला, आप लोगों से बात करने का मौका मिला और मैं ये सम्मान की बात मानता हूं कि उनके शहादत दिवस में आज मुझे शामिल होने का मौका मिला। अगर हम सोच के देखें, अपनी जवानी और अपनी जिंदगी की शहादत देना कोई आसान काम नहीं है, बहुत बड़ी बात है। शहीद आजम भगत सिंह, राजदेव सुख, राजगुरु सुखदेव, शहीद ऊधम सिंह, सुभाष चंद्र बोस, चंद्रशेखर आजाद, न जाने कितने लोगों ने देश के लिए कुर्बानियां दी। जब वो लोग देश के लिए कुर्बानी दे रहे थे तो उनका एक सपना था कि एक दिन देश आजाद होगा और देश आजाद होने के बाद पूरे देश के अंदर सबको अपने हक मिलने चालू होंगे, पूरे देश के अंदर गरीबों को उनका हक और उनका न्याय मिलना चालू होगा। लेकिन आज पचहत्तर साल हो गए आजादी के। मैं सोच रहा था, कहते हैं मरने के बाद आदमी की आत्मा ऊपर जाती है। हमारे जितने लोग शहीद हुए, अगर उनकी आत्मा ऊपर होगी, आसमान से देखती होगी, तो वो लोग भी सोचते होंगे, क्या इसी हालात, ऐसे हालातों के लिए हम लोगों ने कुर्बानी दी थी, हमने शहादत दी थी।
ऊपर वाले का शुक्रिया, ऊपर वाले की मेहरबानी कि दो हज़ार बाईस में aamadmiparty की सरकार आ गई। लेकिन उसके पहले के हालात देखो, इनकी सरकारों ने जिस तरह से घर घर के अंदर नशा बांटा, जिस तरह से इन्होंने पूरे punjab को बर्बाद कर दिया, जिस तरह से इन्होंने स्कूलों को बर्बाद कर दिया, अस्पतालों को बर्बाद कर दिया, हर जगह भ्रष्टाचार ही भ्रष्टाचार कर दिया, सारा पैसा लूट के खा गए ये लोग। लेकिन ये तो तीन साल से अब punjab के हालात सुधरने लगे हैं। भगवान ना करे दोबारा ये congress, akalidal, bjp दोबारा सत्ता में आए। बड़ी मुश्किल से अब punjab के हालात सुधरने लगे हैं, नशा खत्म होने लगा है। जो परिवार बर्बाद हो गए थे उनको एक उम्मीद की किरण मिलने लगी है कि बच्चे नशा छोड़ के अब उनके कामों में लगने लगे हैं। बड़े बड़े तस्कर पकड़े जा रहे हैं। सबसे बड़े वाला सबसे बड़े वाला भी पकड़ा गया है, जेल के अंदर है, जिसके नाम से लोग कांपते थे, जिसके नाम से तस्कर भी कांपते थे, जिसके नाम से पुलिस कांपती थी, प्रशासन कांपता था। aamadmiparty उसके नाम से नहीं कांपती। aamadmiparty ने उसको पकड़ के जेल के अंदर डाल दिया। आज punjab के अंदर शिक्षा क्रांति चल रही है, सरकारी स्कूल शानदार हो रहे हैं, नतीजे अच्छे आ रहे हैं। पहले इतने कबाड़ा थे सरकारी स्कूल कि गरीबों के बच्चों का कोई भविष्य नहीं था। अब पिछले एक डेढ़ साल से गरीबों के बच्चे आईआईटी में जा रहे हैं, इंजीनियर बन रहे हैं, डॉक्टर बन रहे हैं, वकील बन रहे हैं। punjab के लोगों ने कभी सोचा नहीं था कि इस तरह का भी इस तरह की भी सरकार आ सकती है। खेतों के अंदर, एक एक खेत के अंदर, आखिरी खेत तक भी नहरों का पानी पहुंच रहा है। जैसे भी मान साहब ने बताया कि चालीस चालीस पचास पचास साल के बाद नहरों का पानी खेतों में पहुंचा है। पिछली सरकारों के congress, akalidal के टाइम में किसानों को रात को तीन बजे उठ के अपनी मोटर चलानी पड़ती थी, बिजली रात को तीन बजे आती थी। अब आठ घंटे बिजली दोपहर के टाइम में किसानों को मिलनी चालू है, जो पहली बार हो रहा, पूरे देश में कहीं नहीं हो रहा, केवल punjab के अंदर हो रहा।